ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਵਿੰਦਰ ਸਿੰਘ, ਸ਼ਾਇਦ ਪਤਾ ਨਹੀਂ ਗੁਰਿੰਦਰ ਸਿੰਘ ਖੇੜੀ ਵਾਲਾ, ਜਿਹੜਾ ਪੌਡਕਾਸਟ ਵਿੱਚ ਕਾਫੀ ਐਂਟਰਟੇਨਮੈਂਟ ਵੀ ਲੋਕਾਂ ਦਾ ਕਰ ਦਿੰਦਾ ਹੁੰਦਾ ਹੈ, ਫੀਮ ਦੀ, ਭੁੱਕੀ ਦੀ, ਡੋਡਿਆਂ ਦੀ ਗੱਲਬਾਤ ਕਰ ਦਿੰਦਾ ਹੁੰਦਾ। ਚਲੋ ਕੋਈ ਨਹੀਂ, ਉਹ ਉਹਨਾਂ ਦੀ ਮੱਤ ਹੈ। ਪਰ ਮੋਗੇ ਇੱਕ ਸ਼ੋਅ ਹੋਇਆ ਸੀ ਘੋੜਿਆਂ ਦਾ, ਤੇ ਉਹ ਮੈਂ ਦੇਖਿਆ ਵੀ ਜਿਹੜਾ ਉਹਦਾ ਪੰਜਾਬ ਸ਼ਿੰਗਾਰ ਘੋੜਾ ਸੀ, ਉਹਨੂੰ 8ਵੇਂ ਨੰਬਰ ਤੇ ਐਲਾਨਿਆ ਮੇਲਾ ਕਮੇਟੀ ਨੇ ਜਾਂ ਜਿਹੜੇ ਘੋੜਿਆਂ ਦੇ ਵੱਡੇ ਜਗੀਰਦਾਰ ਹੁੰਦੇ ਨੇ ਉਹਨਾਂ ਨੇ। ਹੋਰ ਕੋਈ ਕਵੇ ਨਾ ਕਵੇ, ਪਰ ਮੈਂ ਇਹ ਗੱਲ ਕਹਿਣਾ ਵੀ ਉੱਥੇ ਧੱਕਾ ਕੀਤਾ ਗਿਆ, ਇਹ ਸੱਚਾਈ ਹੈ। ਇੱਕ ਵਾਰੀ ਪਹਿਲਾਂ ਵੀ ਲੋਪੋ ਦੇ ਕੋਲੋਂ ਉਹ ਜਿਹੜਾ ਮੁੰਡਾ ਸੌਂਕੀ ਸਰਦਾਰ ਕਰਕੇ ਪੇਜ ਚਲਾਉਂਦਾ ਹੈ, ਉਹ ਤੋਂ ਵੀ ਮਾਫੀ ਮੰਗਵਾਈ ਸੀ, ਝੋਲੀ ਅੱਡ ਕੇ ਉਹਨੇ ਮਾਫੀ ਮੰਗੀ ਸੀ। ਪਰ ਉਹ ਬੰਦਾ ਫਿਰ ਵੀ ਸਿਆਣਾ ਸੀ, ਸੁਲਝਿਆ ਹੋਇਆ ਸੀ, ਉਹਨੇ ਕੋਈ ਵਾਦ ਵਿਵਾਦ ਕੀਤਾ ਨਹੀਂ। ਪਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਉਸ ਮੁੰਡੇ ਤੋਂ ਮਾਫੀ ਮੰਗਵਾ ਕੇ ਬਹੁਤ ਗਲਤ ਕੀਤਾ। ਕਈਆਂ ਘੜੰਮ ਚੌਧਰੀਆਂ ਨੇ ਮੈਨੂੰ ਫੋਨ ਕੀਤੇ, "ਗਿਆਨੀ ਜੀ, ਤੁਸੀਂ ਐਵੇਂ ਹੀ ਬੋਲ ਗਏ।" ਇਹ ਉਦੋਂ ਵੀ ਹੋਇਆ ਸੀ। ਪਰ ਜਿਹੜਾ ਪੰਜਾਬ ਸ਼ਿੰਗਾਰ ਘੋੜਾ ਬਾਬੇ ਗੁਰਿੰਦਰ ਸਿੰਘ ਖੇੜੀ ਵਾਲੇ ਦਾ, ਚਲੋ ਉਹ ਜਿੱਦਾਂ ਵੀ ਹੋਵੇ ਯਾਰ, ਇੱਥੇ ਸਿਆਣਾ ਕੌਣ ਹੈ, ਇੱਥੇ ਕਮਲਾ ਕੌਣ ਹੈ, ਮੈਂ ਉੱਧਰ ਨਹੀਂ ਜਾਣਾ। ਪਰ ਫੇਰ ਵੀ ਜਿਹੜਾ ਉਹਦੇ ਕੋਲ ਘੋੜਾ ਹੈਗਾ ਪੰਜਾਬ ਸ਼ਿੰਗਾਰ, ਬਹੁਤ ਸੋਹਣਾ ਹੈ। ਮੈਨੂੰ ਤਾਂ ਪਤਾ ਨਹੀਂ ਬਹੁਤਾ, ਪਰ ਜਿੰਨੇ ਬੰਦਿਆਂ ਨੇ ਮੈਨੂੰ ਫੋਨ ਕੀਤੇ ਨੇ, ਉਹ ਕਹਿੰਦੇ ਧੱਕਾ ਕੀਤਾ ਹੈ। ਟੌਪ ਦਾ ਘੋੜਾ ਸੀ ਤੇ ਉਹਨੂੰ 8ਵੇਂ ਨੰਬਰ ਤੇ ਲੈ ਕੇ ਜਾਣਾ ਬਹੁਤ ਵੱਡੀ ਗਲਤੀ ਤੇ ਬਹੁਤ ਵੱਡਾ ਧੋਖਾ। ਪਰ ਇੱਕ ਗੱਲ ਮੈਂ ਕਹਿ ਦਿੰਦਾ, ਤੇ ਉਹਦੀਆਂ ਵੀਡੀਓ ਨਾ ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਗਾਣੇ ਨਾਲੋਂ ਵੀ ਜ਼ਿਆਦਾ ਚੱਲੀ ਜਾਂਦੀਆਂ ਨੇ ਟਿਕਟੌਕ ਤੇ, ਜਿਹੜੇ ਸ਼ਾਰਟ ਚੱਲਦੇ ਆ ਫੇਸਬੁੱਕ ਤੇ, ਯੂਟਿਊਬ ਤੇ। ਮਤਲਬ ਜੇ ਤੁਸੀਂ ਉਹ ਘੋੜੇ ਨੂੰ 8ਵੇਂ ਨੰਬਰ ਤੇ ਲੈ ਗਏ, ਪਰ ਉੱਥੇ ਕਹਿੰਦੇ ਆ ਲੋਕ ਧੱਕਾ ਹੋ ਗਿਆ, ਧੱਕਾ ਹੋ ਗਿਆ, ਧੱਕਾ ਹੋ ਗਿਆ, ਇਹ ਚੱਲੀ ਜਾਂਦਾ। ਮਤਲਬ ਕਿ ਜਿਨ੍ਹਾਂ ਨੇ ਉਹ ਘੋੜੇ ਨੂੰ 8 ਨੰਬਰ ਤੇ ਐਲਾਨਿਆ, ਉਹਨਾਂ ਦਾ ਜਲੂਸ ਚੰਗੀ ਤਰ੍ਹਾਂ ਨਿਕਲ ਜਾਂਦਾ ਵੀ ਧੱਕਾ ਕੀਤਾ ਹੈ ਗੁਰਵਿੰਦਰ ਸਿੰਘ ਖੇੜੀ ਵਾਲੇ ਨਾਲ। ਪੰਜਾਬ ਸ਼ਿੰਗਾਰ ਜਿਹੜਾ ਘੋੜਾ ਸੀ, ਬਹੁਤ ਵਧੀਆ ਘੋੜਾ ਸੀ।
ਅੱਛਾ, ਮੈਂ ਇੱਕ ਬੇਨਤੀ ਕਰਦਾ, ਜਿਹੜਾ ਗੁਰਿੰਦਰ ਸਿੰਘ ਖੇੜੀ ਵਾਲਾ ਨਾ ਬਾਬਾ, ਮੈਂ ਉਹਦੇ ਵਿਚਾਰਾਂ ਨਾਲ ਬਹੁਤਾ ਸਹਿਮਤ ਨਹੀਂ, ਮੈਂ ਉਹਦੇ ਤਾਂ ਕਈ ਵਾਰੀ ਖਿਲਾਫ ਵੀ ਬੋਲਿਆ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ। ਪਰ ਮੇਰੀ ਇੱਕ ਫਿਤਰਤ ਹੈ ਵੀ ਜਿੱਥੇ ਕੋਈ ਧੱਕਾ ਕਰਦਾ, ਉੱਥੇ ਮੈਥੋਂ ਰਹਿ ਨਹੀਂ ਹੁੰਦਾ, ਮੈਂ ਬੋਲ ਦਿੰਦਾ। ਬਹੁਤ ਵੱਡਾ ਧੱਕਾ ਕੀਤਾ। ਆਹ ਜਿਹੜਾ ਸੁੱਖਾ ਗੱਬੀ ਕਹਿੰਦਾ ਸੀ ਨਾ, ਘੋੜਿਆਂ ਦਾ ਵਪਾਰ ਕਰਾਂਗੇ, ਆਮਦਨ ਵਧੂਗੀ, ਹਾਰਸ ਡੇਅਰੀ ਪਤਾ ਨਹੀਂ ਕੁਛ ਇਹੋ ਜਿਹਾ ਕੁਛ ਲਾਵਾਂਗੇ। ਉਹਨਾਂ ਹਰਾਮਖੋਰਾਂ ਨੇ ਇੱਕ ਵੀ ਬਿਆਨ ਨਹੀਂ ਦਿੱਤਾ ਵੀ ਤੁਸੀਂ ਐਡੇ ਟੌਪ ਦੇ ਘੋੜੇ ਦੇ ਨਾਲ ਹੇਰਾਫੇਰੀ ਕਰਕੇ ਉਹਨੂੰ 8ਵੇਂ ਨੰਬਰ ਤੇ ਲੈ ਗਏ। ਇੱਕ ਵੀ ਬਿਆਨ ਉਹਨਾਂ ਨੀਲੀਆਂ ਪੱਗਾਂ ਵਾਲਿਆਂ ਦਾ ਨਹੀਂ ਆਇਆ। ਹਲੇ ਕਹਿੰਦੇ ਸੀ ਘੋੜਿਆਂ ਦਾ ਵਪਾਰ ਸ਼ੁਰੂ ਕਰਨਾ। ਮਤਲਬ ਇਹ ਉਹ ਲੋਕ ਨੇ, ਇਹਨਾਂ ਨੇ ਆਪਣਾ ਉੱਲੂ ਸਿੱਧਾ ਕਰਨਾ, ਕਿਸੇ ਨੂੰ ਸਿਰ ਨਹੀਂ ਚੱਕਣ ਦੇਣਾ। ਬਸ ਅਸੀਂ ਆ ਘੋੜਿਆਂ ਦੇ ਵਪਾਰੀ, ਸਾਡੇ ਕੋਲੇ ਵਧੀਆ ਬਰੀਡ ਫੀਡ ਪਤਾ ਨਹੀਂ ਕੀ ਹੁੰਦੀ ਹੈ, ਉਹ ਸਾਡੇ ਕੋਲੇ ਆ ਕੁਆਲਿਟੀ। ਇਹ ਕਹਿਣਾ ਚਾਹੁੰਦੇ ਆ, ਇਹ ਸਿੱਧ ਕਰਨਾ ਚਾਹੁੰਦੇ ਆ। ਪਰ ਜਿੰਨੀਆਂ ਕੁ ਮੈਂ ਵੀਡੀਓ ਦੇਖੀਆਂ ਨਾ ਉਹ ਪੰਜਾਬ ਸ਼ਿੰਗਾਰ ਘੋੜੇ ਦੀਆਂ, ਉੱਥੇ ਇੱਕ ਵੀ ਵੀਡੀਓ ਇਦਾਂ ਦੀ ਨਹੀਂ ਆਈ ਵੀ ਕਿਸੇ ਨੇ ਕਿਹਾ ਹੋਵੇ ਵੀ ਪੰਜਾਬ ਸ਼ਿੰਗਾਰ ਘੋੜਾ 8ਵੇਂ ਨੰਬਰ ਤੇ ਆਇਆ, ਉਹ ਘੋੜੇ 'ਚ ਕੋਈ ਕਮੀ ਸੀ। ਇਦਾਂ ਕਿਸੇ ਨੇ ਇੱਕ ਵੀ ਵੀਡੀਓ ਨਹੀਂ ਪਾਈ। ਸਭ ਨੇ ਇਹ ਕਿਹਾ ਕਿ ਧੱਕਾ ਹੋਇਆ, ਧੱਕਾ ਹੋਇਆ। ਹੁਣ ਜਿਨ੍ਹਾਂ ਨੇ ਇਹ ਫੈਸਲਾ ਕੀਤਾ, ਮੇਲਾ ਕਮੇਟੀ ਨੇ ਜਾਂ ਜਿਹੜੇ ਵੱਡੇ ਜਗੀਰਦਾਰ ਘੋੜਿਆਂ ਦੇ ਸਰਦਾਰ ਵੱਜਦੇ ਆ, ਉਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਤੁਸੀਂ ਇਹ ਨਜਾਇਜ਼ ਕੀਤਾ, ਨਜਾਇਜ਼ ਕੀਤਾ। ਮੈਂ 2 ਦਿਨ ਹੋ ਗਏ ਇਹ ਗੱਲ ਕਰਨੀ ਨਹੀਂ ਚਾਹੁੰਦਾ ਸੀ, ਪਰ ਇੰਨਾ ਕੁ ਮਜਬੂਰ ਹੋ ਗਿਆ, ਮੇਰੇ ਕੋਲ ਜਿਹੜੇ ਮੈਸੇਜ ਆਏ ਨੇ WhatsApp ਤੇ, ਵੀਡੀਓ ਭੇਜੀਆਂ ਲੋਕਾਂ ਨੇ, ਉਹਦੇ ਮੁਤਾਬਕ ਮੈਨੂੰ ਗੱਲ ਕਰਨੀ ਪਈ। ਪਹਿਲਾਂ ਮੈਂ, ਤੁਸੀਂ ਯਕੀਨ ਨਹੀਂ ਕਰਨਾ ਵੀ ਪੂਰੇ 2 ਘੰਟੇ ਨਾ ਮੈਂ ਫੇਸਬੁੱਕ ਤੇ, YouTube channel ਤੇ ਉਹ ਦੇਖਿਆ ਸਾਰਾ ਕੁਝ ਵੀ ਯਾਰ ਕੀ ਹੋਇਆ। ਮੈਨੂੰ ਇੱਕ ਵੀ ਵੀਡੀਓ ਨਹੀਂ ਲੱਭੀ ਜਿਹੜੀ ਪੰਜਾਬ ਸ਼ਿੰਗਾਰ ਘੋੜੇ ਦੇ ਵਿਰੋਧ ਵਿੱਚ ਪਾਈ ਹੋਵੇ ਕਿਸੇ ਨੇ। ਬਸ ਇਹੀ ਕਹਿੰਦੇ, ਕਹਿੰਦੇ ਪੰਜਾਬ ਸ਼ਿੰਗਾਰ ਘੋੜਾ ਹਾਰ ਕੇ ਵੀ ਜਿੱਤ ਗਿਆ। ਇਹ ਗੱਲਾਂ ਲੋਕਾਂ ਨੇ ਕਹਿ ਕੇ ਵੀਡੀਓ ਪਾਈਆਂ। ਹੁਣ ਜਿਨ੍ਹਾਂ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਊ, ਮਾੜੀ ਮੋਟੀ ਸ਼ਰਮ ਆਊ ਉਹਨਾਂ ਨੂੰ ਵੀ ਸਾਡੇ ਕੋਲੇ ਫੈਸਲਾ ਗਲਤ ਹੋ ਗਿਆ।
ਪਰ ਇੱਥੇ ਉਹੀ ਗੱਲ ਫਿਰ ਬਾਰ-ਬਾਰ, ਮਾੜੇ ਦੀ ਜਨਾਨੀ ਭਾਬੀ ਸਭ ਦੀ, ਇਹ ਸ਼ਬਦ ਤਾਂ ਚਲੋ ਬਹੁਤੇ ਢੁਕਦੇ ਨਹੀਂ, ਪਰ ਕਹਿ ਦਈਏ ਤਾਂ ਮੈਨੂੰ ਵਧੀਆ ਲੱਗਦੇ ਆ। ਕੀ ਹੁਣ ਜੇ ਕੋਈ ਬੰਦਾ ਚਾਹਵੇ ਵੀ ਘੋੜਿਆਂ ਦਾ ਵਪਾਰ ਸ਼ੁਰੂ ਕਰਨਾ, ਅਸੀਂ ਵਧੀਆ ਨਸਲ ਦੇ ਘੋੜੇ ਰੱਖਾਂਗੇ, ਕੀ ਉਹਦਾ ਮਨ ਬਣੂਗਾ ਜਾਂ ਟੁੱਟੂਗਾ ਵੀ ਮੈਂ ਇਹ ਕੰਮ ਨਹੀਂ ਕਰਨਾ? ਜਿਹੜਾ ਕੋਈ ਸ਼ੁਰੂ ਕਰੀ ਬੈਠਾ ਸੀ ਮਾੜਾ ਮੋਟਾ, ਉਹਦਾ ਮਨ ਵੀ ਟੁੱਟੂਗਾ ਵੀ ਜੇ ਐਡੇ ਟੌਪ ਦੇ ਘੋੜੇ ਨੂੰ ਇਹ ਫੇਲ ਕਰ ਸਕਦੇ ਆ, ਉੱਥੇ 8ਵੇਂ ਨੰਬਰ ਤੇ ਐਲਾਨ ਸਕਦੇ ਆ, ਤਾਂ ਫਿਰ ਆਮ ਜਿਹੜੇ ਘੋੜੇ ਲੋਕਾਂ ਨੇ ਰੱਖੇ ਆ, ਉਹ ਕੀ ਕਰਨਗੇ? ਸਮਝ ਤੋਂ ਬਾਹਰ ਨੇ ਗੱਲਾਂ। ਜਾਣੀ ਕਿ ਇਹ ਕਹਿ ਲਈਏ ਵੀ ਧੱਕਾ ਹੋਇਆ, ਨਜਾਇਜ਼ ਹੋਇਆ। ਸ਼ਰਮ ਆਉਣੀ ਚਾਹੀਦੀ ਹੈ ਮੇਲਾ ਕਮੇਟੀ ਨੂੰ, ਜਾਂ ਜਿਹੜੇ ਘੋੜਿਆਂ ਦੇ ਜਗੀਰਦਾਰ ਵੱਡੇ ਆਪਣੇ ਆਪ ਨੂੰ ਧੜੱਲੇਦਾਰ ਕਹਾਉਂਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਕਈ ਉਹ ਲੋਕ ਨੇ ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਲੈ ਕੇ ਸ਼ੁਰੂ ਕੀਤਾ ਕੰਮ, ਕਿਸੇ ਨੇ 10 ਲੱਖ ਤੋਂ, ਕਿਸੇ ਨੇ 20 ਲੱਖ ਤੋਂ, ਤੇ ਉਹ ਬੰਦਿਆਂ ਦਾ ਮਨ ਟੁੱਟੂਗਾ ਨਹੀਂ? ਹੁਣ ਜਿਹੜਾ ਗੁਰਿੰਦਰ ਬਾਬੇ ਦਾ ਘੋੜਾ ਸੀ ਪੰਜਾਬ ਸ਼ਿੰਗਾਰ, ਉਹ ਟੌਪ ਦਾ ਘੋੜਾ ਸੀ। ਮੈਨੂੰ 1% ਵੀ ਘੋੜਿਆਂ ਬਾਰੇ ਪਤਾ ਨਹੀਂ, 1% ਵੀ ਨਹੀਂ ਪਤਾ। ਜੇ ਤੁਸੀਂ ਯਕੀਨ ਕਰੋ, ਮੈਂ ਕਿਤੇ ਘੋੜੇ ਦੇ ਲਵੇ ਲੱਗ ਕੇ ਫੋਟੋ ਵੀ ਨਹੀਂ ਖਿਚਾਈ ਹੋਣੀ ਵਾਲੀ ਗੱਲ ਵੀ ਹੈ। ਪਰ ਜਿਨ੍ਹਾਂ ਬੰਦਿਆਂ ਨੇ ਮੈਸੇਜ ਕੀਤੇ ਹੈ, ਉਹ ਕਹਿੰਦੇ ਧੱਕਾ ਹੋਇਆ ਜੀ, ਇਹ ਨਜਾਇਜ਼ ਕੀਤਾ ਗਿਆ ਜੀ। ਹੁਣ ਦੱਸੋ ਤੁਸੀਂ, ਮਤਲਬ ਇੱਥੇ ਕੁਆਲਿਟੀ ਨੂੰ, ਇੱਥੇ ਮਿਹਨਤ ਨੂੰ, ਇੱਥੇ ਟੌਪ ਨੂੰ ਕੋਈ ਥਾਂ ਨਹੀਂ, ਇੱਥੇ ਗੁੰਡਾਗਰਦੀ ਚੱਲੂ। ਜਾਣੀ ਕਿ ਇਹ ਪੰਜਾਬ ਦੇ ਲੋਕ ਸਿੱਧ ਕਰਦੇ ਆ। ਮੈਂ ਸਭ ਨੂੰ ਨਹੀਂ ਕਹਿੰਦਾ, ਜਿਹੜੇ ਬੰਦੇ ਇਸ ਫੀਲਡ ਵਿੱਚ ਹੈਗੇ ਆ, ਜਿਹੜੇ ਕਹਿੰਦੇ ਸਾਡੀ ਚੱਲੇ, ਅਸੀਂ ਕਿਸੇ ਨੂੰ ਸਿਰ ਨਹੀਂ ਚੱਕਣ ਦੇਣਾ, ਇਹ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ। ਤੇ ਮੈਂ ਵੀ ਕਹਿ ਰਿਹਾ ਵੀ ਬਾਬਾ ਗੁਰਿੰਦਰ ਖੇੜੇ ਵਾਲਾ, ਉਹਨੂੰ ਨਸ਼ੇੜੀ ਵੀ ਕਹਿੰਦੇ ਆ, ਫੀਮ ਖਾਂਦਾ, ਬੜਾ ਕੁਛ। ਪਹਿਲਾਂ ਉਹ ਘਰ ਵਾਲੀ ਦਾ ਤੇ ਸੱਸ ਦੇ ਨਾਲ ਕੋਈ ਝਗੜਾ ਵੀ ਹੋਇਆ ਸੀ, ਉਧਰ ਨਹੀਂ ਮੈਂ ਜਾਣਾ, ਉਹ ਹੁੰਦੀਆਂ ਰਹਿੰਦੀਆਂ ਗੱਲਾਂ। ਪਰ ਇੱਥੇ ਯਾਰ ਤੁਸੀਂ ਉਸ ਬੰਦੇ ਨਾਲ ਨਜਾਇਜ਼ ਧੱਕਾ ਕੀਤਾ ਹੈ, ਇਹ ਬਰਦਾਸ਼ਤ ਕਰਨ ਯੋਗ ਨਹੀਂ ਹੈਗਾ। ਲਾਹਨਤ ਹੈ ਤੁਹਾਨੂੰ ਜਿਨ੍ਹਾਂ ਬੰਦਿਆਂ ਨੇ ਇਹ ਭੈੜੀ ਹਰਕਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।